ਅੱਜ ਸਤਿਗੁਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਜੋ ਹੁਕਮਨਾਮਾ ਸਾਨੂੰ ਬਖਸ਼ਿਸ਼ ਕੀਤਾ ਹੈ, ਧਨਾਸਰੀ ਰਾਗ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ, ਦਾਤ ਦੇ ਉੱਪਰ ਗੱਲ ਕਰਦੇ ਆ। ਲੇਕਿਨ ਗੁਰੂ ਪਿਆਰੇ, ਸਾਡੀ ਬਦਕਿਸਮਤੀ ਕੀ ਹੁੰਦੀ ਹੈ ਕਿ ਆਪਾਂ ਦਾਤ ਪਿਆਰੀ ਵਿਸਰਿਆ ਦਾਤਾਰਾ। ਜਦੋਂ ਸਾਨੂੰ ਦਾਤ ਮਿਲ ਜਾਂਦੀ ਹੈ, ਦਾਤਾਰ ਉਸ ਪਰਮਾਤਮਾ ਨੂੰ ਭੁੱਲ ਜਾਂਦੇ ਹਾਂ। ਆਪਾਂ ਦਾਤਾ ਨਾਲ ਪਿਆਰ ਪਾ ਲੈਂਦੇ ਹਾਂ, ਉਹ ਮਾਲਕ ਨਾਲ ਪਿਆਰ ਤੋੜ ਲੈਂਦੇ। ਗੁਰੂ ਪਿਆਰੇ, ਪਿਆਰ ਪਾਣਾ ਇਹ ਨਹੀਂ ਕਿ ਆਪਾਂ ਗੁਰੂ ਘਰ ਆ ਗਏ, ਬਸ ਮੱਥਾ ਟੇਕਿਆ, ਪਿਆਰ ਹੋ ਗਿਆ। ਨਹੀਂ, ਪਿਆਰ ਕੇ ਕਿ ਆਪਾਂ ਤਨ ਮਨ ਧਨ ਸਭ ਸੌਂਪ ਗੁਰੂ ਕੋ, ਮਾਲਕ ਦੇ ਅੱਗੇ ਅਰਪਣ ਹੋਣਾ, ਮਾਲਕ ਦੇ ਪ੍ਰਤੀ ਪਿਆਰ ਹੋਣਾ। ਰੋਜ਼ ਦਸਮ ਪਿਤਾ ਪ੍ਰਮਾਣ ਕਰਦੇ ਆ ਨਾ, ਸਾਚ ਕਹੋ ਸੁਣ ਲੈ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਪ੍ਰੇਮ ਕੀਤਾ ਉਹਨਾਂ ਨੇ ਪ੍ਰਭੂ ਨੂੰ ਪਾਇਆ, ਜਿਨ੍ਹਾਂ ਨੇ ਉਸ ਮਾਲਕ ਨਾਲ ਪਿਆਰ ਪਾਇਆ, ਜਿਨ੍ਹਾਂ ਨੇ ਬੰਦਗੀ ਕੀਤੀ, ਅਭਿਆਸ ਕੀਤਾ, ਸਿਮਰਨ ਬਾਣੀ ਨਾਲ ਜੁੜੇ ਅਤੇ ਇੱਕ ਪ੍ਰਮਾਤਮਾ ਦੀ ਆਰਾਧਨਾ ਕੀਤੀ, ਉਹਨਾਂ ਨੇ ਗੁਰੂ ਕੇ ਪਿਆਰੇ ਸੰਸਾਰ ਨੂੰ ਜਿੱਤ ਕੇ, ਇਸ ਬਾਜੀ ਨੂੰ ਜਿੱਤ ਕੇ ਮਾਲਕ ਦੇ ਵਿੱਚ ਲੀਨ ਹੋ ਗਏ। ਤੇ ਸਤਿਗੁਰ ਕੀ ਕਹਿੰਦੇ ਆ, ਉਹ ਨਾਲ ਨਾਲ ਆਪਾਂ ਸਤਿਗੁਰ ਦੇ ਸ਼ਬਦ ਦੀ ਵਿਚਾਰ ਵੀ ਕਰੀਏ। ਪਾਤਸ਼ਾਹ ਕੀ ਕਹਿੰਦੇ ਆ, ਧਨਾਸਰੀ ਮਹੱਲਾ ਪੰਜਵਾਂ। ਤੇ ਸਤਿਗੁਰ ਕੀ ਕਹਿੰਦੇ ਨੇ ਇਸ ਸ਼ਬਦ ਵਿੱਚ ਸਮਝਾਉਣਾ ਕਰਦੇ ਨੇ, ਕਹਿੰਦੇ ਤੁਮ ਦਾਤੇ ਠਾਕੁਰ ਪ੍ਰਿਤਪਾਲਕ, ਨਾਇਕ ਖਸਮ ਹਮਾਰੇ, ਨਿਮਕ ਨਿਮਕ ਤੁਮ ਹੀ ਪ੍ਰਿਤਪਾਲੋ, ਹਮ ਬਾਰਿਕ ਤੁਮਰੇ ਤਾਰੇ। ਸਤਿਗੁਰ ਕਹਿੰਦੇ ਕਿ ਤੁਮ ਦਾਤੇ, ਇਹ Waheguru ਜੀ ਤੂੰ ਹੀ ਦਾਤਾਂ ਦੇਣ ਵਾਲਾ ਹੈ। ਹੁਣ ਦਾਤ ਮਾਲਕ ਨੇ ਦੇਣੀ, ਸਭ ਕੁਝ ਮਾਲਕ ਨੇ ਦੇਣਾ, ਸਭ ਕੁਝ। ਇਹ ਤੱਕ ਸਾਨੂੰ ਸਵਾਸ ਦੇ ਰਿਹਾ ਉਹ, ਜੇ ਸਵਾਸ ਦੇ ਰਿਹਾ ਉਹ ਰਿਜ਼ਕ ਵੀ ਦੇ ਰਿਹਾ, ਰਿਜ਼ਕ ਦੇ ਰਿਹਾ ਸਾਨੂੰ, ਹਰ ਇੱਕ ਚੀਜ਼ ਮਾਲਕ ਦੇ ਰਿਹਾ Waheguru ਜੀ। ਹਾਂ, ਇੱਕ ਜਨਮ ਦੇ ਨਹੀਂ, ਪਤਾ ਕਿੰਨੇ ਯੁੱਗਾਂ ਦੇ ਖਾ ਰਹੇ ਹਾਂ। ਰੋਜ਼ ਆਪਾਂ ਜਪਜੀ ਸਾਹਿਬ ਬਾਣੀ ਪੜ੍ਹਨੇ, ਦਿੰਦਾ ਦੇ ਲੈਂਦਾ ਥੱਕ ਪਾਏ, ਜੁਗਾਂ ਜੁਗੰਤਰ ਖਾਹੀ ਖਾਏ। ਜੁਗਾਂ ਜੁਗੰਤਰਾਂ ਤੋਂ ਆਪਾਂ ਖਾਈ ਜਾਂਦੇ ਪਏ ਹਾਂ, ਸਵਾਸ ਖਾ ਰਹੇ ਹਾਂ, ਰਿਜ਼ਕ ਖਾ ਰਹੇ ਹਾਂ ਜੁਗਾਂ ਜੁਗੰਤਰਾਂ ਤੋਂ। ਲੇਕਿਨ ਉਹ ਮਾਲਕ ਥੱਕਦਾ ਨਹੀਂ ਹੈ, ਉਹ ਦੇਈ ਜਾ ਰਿਹਾ, ਦੇਈ ਜਾ ਰਿਹਾ। ਕਿਉਂ? ਕਿਉਂਕਿ ਪਾਤਸ਼ਾਹ ਦੱਦੇ ਤੋਂ ਸਾਨੂੰ ਹੁਕਮ ਬਖਸ਼ਦੇ ਹੈ, ਫਰਮਾਨ ਦਿੰਦੇ ਹੈ ਸਾਨੂੰ। ਕਿਉਂਕਿ ਸਤਿਗੁਰ ਕਹਿੰਦਾ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ, ਦਿੰਦਿਆਂ ਤੋਟ ਨਾ ਆਵੇ, ਅਗਣਤ ਭਰੇ ਭੰਡਾਰ। ਅਗਣਤ ਭਾਵ ਕਿ ਗਿਣਤੀ ਮਿਣਤੀ ਨਹੀਂ ਹੈ ਕਿ ਇੰਨੇ ਭੰਡਾਰ ਆ ਉਸ ਮਾਲਕ ਕੋਲ, ਇੰਨੇ ਭੰਡਾਰ ਆ ਉਸ ਮਾਲਕ, ਉਸ ਦਿਆਲੂ ਪਿਤਾ ਕੋਲ ਕਿ ਸਤਿਗੁਰ ਕਹਿੰਦੇ ਕੋਈ ਗਿਣਤੀ ਨਹੀਂ ਹੈ, ਉਹ ਦੇਈ ਜਾ ਰਿਹਾ, ਦੇਈ ਜਾ ਰਿਹਾ। ਬਸ ਸਾਨੂੰ ਮੰਗਣ ਦੀ ਜਾਤ ਆ ਜਾਏ, ਸਾਨੂੰ ਮੰਗਣ ਦੀ ਜਾਤ ਆ ਜਾਏ। ਭਗਤਾਂ ਨੇ ਗੁਰੂ ਕੋ ਪਿਆਰੇ ਮੰਗਿਆ, ਬਾਬਾ ਕਬੀਰ ਦਾਸ ਜੀ ਨੇ ਉਹੀ ਮੰਗਿਆ। ਉਹਨਾਂ ਨੇ ਕਹਿੰਦੇ ਮੈਨੂੰ ਖੇਸ ਦੇ, ਸਰਾਣਾ ਦੇ, ਤਲਾਈ ਦੇ। ਬਾਬਾ ਧੰਨਾ ਜੀ ਬੋਲਦੇ ਨੇ ਭਗਤ ਸਾਹਿਬਾਨ, ਕਹਿੰਦੇ ਮੈਨੂੰ ਗਾਂ ਦੇ, ਰਿਜ਼ਕ ਦੇ, ਮੈਨੂੰ ਮੈਨੂੰ ਚੱਪਲਾਂ ਦੇ, ਕੱਪੜਾ ਦੇ, ਸਭ ਕੁਝ ਦੇ ਮੈਨੂੰ। ਕਹਿੰਦੇ ਇੱਕ ਗਾਂ ਲਵੇਰੀ ਵੀ ਦੇ ਮੈਨੂੰ, ਤੇ ਘਰ ਦੀ ਜਿਹੜੀ ਮੇਰੀ ਇਸਤਰੀ ਹੋਏ ਉਹ ਵੀ ਕਹਿੰਦੇ ਕਿ ਚੰਗੇ ਸੁਭਾਅ ਦੀ ਹੋਏ, ਗ੍ਰਹਿਣੀ। ਇਹ ਸਭ ਕੁਝ ਮਾਲਕ ਨੂੰ ਮੰਗਣਾ ਹੈ। ਲੇਕਿਨ ਜਦੋਂ ਮੰਗਣਾ ਹੈ ਨਾ ਤੇ ਨਾਲ ਫਿਰ ਆਪਾਂ ਬੰਦਗੀ ਵੀ ਕਰਨੀ ਹੈ, ਪਰਮਾਤਮਾ ਦਾ ਨਾਮ ਸਿਮਰਨ ਵੀ ਕਰਨਾ ਹੈ, ਬਾਣੀ ਵੀ ਪੜ੍ਹਨੀ ਹੈ। ਕੱਲਾ ਮੰਗਣ ਤੱਕ ਨਹੀਂ ਰਹਿਣਾ, ਬਸ ਮੰਗੀ ਜਾਣਾ, ਬਸ ਉਸ ਨੂੰ ਮੰਗੀਏ ਬਸ। ਮੇਰੀ ਜਿਹੜੀ ਸੋਚ ਜੋ ਹੈ ਗੁਰਬਾਣੀ ਤੋਂ ਜੋ ਸਾਨੂੰ ਗਿਆਨ ਮਿਲਦਾ ਹੈ ਗੁਰੂ ਪਿਆਰਿਓ, ਇਹ ਸੋਚ ਹੈ ਕਿ ਜਦੋਂ ਆਪਾਂ ਆਪਣੇ ਪਿਤਾ ਨੂੰ ਮੰਗ ਲਈਏ ਨਾ, ਆਪਾਂ Waheguru ਜੀ ਨੂੰ ਮੰਗ ਲਈਏ, Waheguru ਜੀ ਤੁਸੀਂ ਇਸ ਹਿਰਦੇ ਵਿੱਚ ਇੱਕ ਛੋਟਾ ਜਿਹਾ ਘਰ ਬਣਾ ਲਓ, ਇਸ ਹਿਰਦੇ ਵਿੱਚ ਵਸ ਜਾਓ ਮੇਰੇ ਦਾਤਾ, ਇਹ ਮੇਰੇ ਨਿਰੰਕਾਰ, ਮੇਰੇ ਇਸ ਹਿਰਦੇ ਵਿੱਚ ਵਸ ਜਾ।